KABADDI ਕੱਪ ਦਾ ਅੱਜ ਦੇ ਦਿਨ ਦਾ ਐਨ ਜਿਵੇਂ ਕਹਿ ਦਈਏ ਵੀ ਟੌਪਰ ਮੈਚ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਬੰਨੇ ਕਹਿੰਦੇ ਵੀ 12-13 ਸਾਲਾਂ ਤੋਂ ਦੜਬੇ ਦੀ ਟੀਮ ਦੀ ਐਨ ਗੁੱਡੀ ਚੜੀ ਹੋਈ ਹੈ ਮੇਰੇ ਵੀਰੋ, ਐਨ ਸਿਰੇ ਦੀ ਟੀਮ ਹੈ। ਔਰ ਦੂਸਰੇ ਬੰਨੇ ਛਾਜਲੀ ਦੇ ਕਬੱਡੀ ਕੱਪ ਦੀ ਔਰ 3 ਸਾਲਾਂ ਤੋਂ ਚਰਚਾ ਵਿੱਚ ਆਈ ਹੋਈ ਚੈਂਪੀਅਨ ਟੀਮ ਰੱਤਾ ਥੇ, ਔਰ ਦੋਨਾਂ ਟੀਮਾਂ ਦੇ ਦਰਮਿਆਨ ਅੱਜ ਦੇ ਟਾਈਮ ਦੇ ਕਬੱਡੀ ਦੇ ਸੁਪਰਸਟਾਰ ਔਰ ਕੁਝ ਲੀਜੈਂਡ ਪਲੇਅਰ ਖੇਡ ਰਿਹਾ ਹੈ ਔਰ ਚੋਟੀ ਦਾ ਮੁਕਾਬਲਾ ਮੇਰੇ ਵੀਰੋ ਇਸ ਸਮੇਂ ਸ਼ੁਰੂ ਹੋਵੇਗਾ।
ਤੇ 3 ਸਾਲ ਲਗਾਤਾਰ ਇਹ ਕਬੱਡੀ ਕੱਪ ਦੀ ਫਸਟ ਟੀਮ ਰਹੀ ਰੱਤਾ ਥੇ ਦੀ। ਆ ਚੌਥਾ ਕਬੱਡੀ ਕੱਪ ਹੋ ਰਿਹਾ ਹੈ। ਜੇ ਆ ਕਬੱਡੀ ਕੱਪ ਤੋਂ ਸੈਮੀ ਜਿੱਤ ਕੇ ਫਾਈਨਲ 'ਚ ਜਾਂਦੀ ਹੈ ਤਾਂ ਫੇਰ ਹੋ ਸਕਦਾ ਹੈ ਚੌਥੇ ਸਾਲ ਵੀ ਰੱਤਾ ਥੇ ਦੀ ਟੀਮ ਇਹ ਕਬੱਡੀ ਕੱਪ ਤੇ ਕਬਜ਼ਾ ਕਰੇ। ਆਓ ਖੜੀਆਂ ਨੇ ਮਹਿੰਗੇ ਭਾਅ ਦੀਆਂ ਸਕੂਟੀਆਂ ਮੇਰੇ ਵੀਰੋ, ਬੈਟਰੀਆਂ ਤੇ ਚੱਲਣ ਵਾਲੀਆਂ। ਆਓ ਮੇਰੇ ਵੀਰੋ, ਅੱਜ ਬੈਸਟਾਂ ਨੂੰ ਦਿੱਤੀਆਂ ਜਾਣਗੀਆਂ। ਦਿੜਬੇ ਤੇ ਰੱਤਾ ਥੇ ਦਾ ਮੁਕਾਬਲਾ ਤੁਹਾਡੇ ਸਾਹਮਣੇ ਸ਼ੁਰੂ ਹੋਣ ਲੱਗਿਆ ਹੈ।
ਇੱਕ ਬੰਨੇ ਮਨ ਸਿੰਘ ਦੁਲਟ ਮੇਰੇ ਵੀਰੋ ਦਿੜਬੇ ਵਾਲਾ, ਜਦੋਂ ਪਹਿਲੀ ਵਾਰ ਕੈਨੇਡਾ ਖੇਡਣ ਗਿਆ, ਪਹਿਲੇ ਵਾਰੀ 10ਵੇਂ ਨੰਬਰ ਦਾ ਰੇਡਰ ਸਿਲੈਕਟ ਹੋਇਆ ਕਿ ਵੀ ਕੈਨੇਡਾ ਦੀ ਧਰਤੀ ਤੇ।
ਹੈਲੋ। ਸੰਧੂ ਸਾਹਿਬ, ਸੰਧੂ ਸਾਹਿਬ, ਇੱਧਰ ਕਲੱਬ ਵਾਲੇ ਵੀਰ, ਪ੍ਰਬੰਧਕ ਵੀਰ ਆਖ ਰਹੇ ਨੇ ਵੀ ਸਹੁੰ ਖਵਾ ਕੇ ਮੈਚ ਸ਼ੁਰੂ ਕਰਵਾਓ।
ਆਜੋ ਜੀ, ਤੁਸੀਂ ਆਓ ਸਰ ਪਲੀਜ਼, ਪ੍ਰਬੰਧਕ ਵੀ ਆਉਣਗੇ।
ਲੈ ਵੀ ਸਹੁੰ ਖਵਾ ਕੇ ਕਹਿੰਦੇ ਮੈਚ ਲੱਗਣਾ ਹੈ। ਦਰਸ਼ਕਾਂ ਦੀ ਕਚਹਿਰੀ ਹੈ, ਬਾਬੇ ਨਾਨਕ ਦੀ ਸੋਚ ਖੜੀ ਹੈ। ਕਿਉਂਕਿ ਕੋਈ ਮੈਂ ਇੱਕ ਬੇਨਤੀ ਕਰੂੰਗਾ, ਭਾਵੇਂ ਕੋਈ ਖਿਡਾਰੀ ਹੈ, ਭਾਵੇਂ ਕੋਈ ਕਮੈਂਟਰ ਹੈ, ਭਾਵੇਂ ਕੋਈ ਰੈਫਰੀ ਹੈ, ਜਿਹੜਾ ਆਹ ਗਰਾਊਂਡ ਦੇ ਵਿੱਚ ਬੇਈਮਾਨੀ ਕਰਦਾ ਨਾ, ਉਹਨੂੰ ਕਿਤੇ ਢੋਈ ਨਹੀਂ ਮਿਲਦੀ। ਇਹ ਮੈਂ ਸਹੀ ਕਹਿ ਰਿਹਾ ਕਿ ਇੱਥੇ ਸੱਚ ਬੋਲੇ। ਸਾਡਾ ਗੁਰਦੁਆਰਾ ਹੈ, ਇਹ ਸਾਡਾ ਹੀ ਮੰਦਿਰ ਹੈ, ਇਹ ਸਾਡੀ ਮਸੀਤ ਹੈ, ਇਹ ਸਾਡਾ ਰੱਬ ਹੈ। ਇਹਨੂੰ ਰੱਬ ਮੰਨ ਕੇ ਇਹਦੀ ਪੂਜਾ ਕਰਕੇ ਖੇਡਾਂਗੇ, ਕਮੈਂਟਰੀ ਕਰਾਂਗੇ, ਰੈਫਰੀ ਕਰਾਂਗੇ ਤਾਂ ਤਰੱਕੀਆਂ ਹੋਣਗੀਆਂ। ਨਹੀਂ ਵੱਡੀਆਂ ਵੱਡੀਆਂ ਤਰੱਕੀਆਂ ਹੋ ਕੇ ਵੀ ਬੰਦਾ ਥੱਲੇ ਡਿੱਗ ਜਾਂਦਾ।
ਹੈਲੋ ਹੈਲੋ ਸੰਧੂ ਜੀ, ਇੱਕ ਦਰਸ਼ਕ ਵੀਰਾਂ ਨੂੰ ਪਤਾ ਵੀ ਮੈਚ ਤਕੜਾ, ਕਿਰਪਾ ਕਰਕੇ ਸਹੁੰ ਖਵਾ ਕੇ ਲਾ ਦਿਓ,
ਉਹ ਮੇਰੇ ਵੀਰਿਓ, ਫੇਰ ਠੀਕ ਆ ਜੀ। ਗਰਾਊਂਡ ਵਾਲੇ ਆਪਣੇ ਕਮੇਟੀ ਵਾਲੇ ਦੋ ਵੀਰ ਆਓ ਗਰਾਊਂਡ ਦੇ ਵਿੱਚ, ਸਹੁੰ ਖਵਾਈਏ ਫਿਰ ਇਹਨਾਂ ਨੂੰ।
ਮੈਚ 'ਚ ਬੁਲਾ ਦਿਓ।
ਆ ਸੱਤੀ ਉਹਨਾਂ ਨੇ ਕਹਿਤਾ ਜੀ ਮੈਚ ਬਿਲਕੁਲ ਲੱਗੂਗਾ। ਸੱਤੀ ਹੋਰੀਂ ਕਹਿੰਦਾ ਵੀ ਮੈਚ ਲੱਗੂਗਾ।
ਅਸੀਂ ਜੀ ਸਾਨੂੰ ਪਲੇਅਰਾਂ ਤੇ ਕੋਈ ਸ਼ੱਕ ਨਹੀਂ ਹੈਗਾ, ਪਰ ਦਰਸ਼ਕ ਨਹੀਂ ਮੰਨਦੇ ਜਿੰਨਾ ਚਿਰ ਮੈਚ 'ਚ ਨਹੀਂ ਬੋਲਦੇ।
ਆ ਵੀ ਮੁੰਡਿਓ,
ਬਸ ਠੀਕ ਆ ਜੀ, ਕੋਈ ਗੱਲ ਨਹੀਂ, ਮੈਚ 'ਚ ਬੁਲਾ ਦਿੰਦੇ ਆ।
ਔਰ ਸੱਤੀ ਕਹਿੰਦਾ ਬਾਬਾ ਜੀ ਦੇ ਦਰਬਾਰ ਵੱਲੋਂ ਗੁਰਦੁਆਰਾ ਸਾਹਿਬ ਹੈ, ਮੈਂ ਉਧਰੋਂ ਹੱਥ ਕਰਦਾ ਵੀ ਅਸੀਂ ਮੈਚ ਪੂਰਾ ਅੜ ਕੇ ਲਾਵਾਂਗੇ। ਆਹ ਦੇਖੋ ਜੀ,
ਟਾਈਮ 14:30 15, 14:30 15 ਰੇਡਾਂ ਦਾ ਟਾਈਮ ਹੈ। ਸਵਰਨਿਆ ਛੇੜ ਦੇ ਕਹਾਣੀ ਓਏ।
ਲਓ ਪਹਿਲੀ KABADDI ਮੇਰੇ ਵੀਰੋ ਆ ਪ੍ਰਦੀਪ ਮੂੰਗਾ ਹਰਿਆਣੇ ਦੀ ਧਰਤੀ ਦਾ, 2022-23 ਦਾ ਸੀਜ਼ਨ ਇੰਗਲੈਂਡ ਔਰ 23-24 ਦਾ ਸੀਜ਼ਨ ਇੰਗਲੈਂਡ ਖੇਡ ਕੇ ਆਇਆ ਤੇ ਚੌਥੇ ਨੰਬਰ ਦਾ ਰੇਡਰ ਮੇਰੇ ਵੀਰੋ ਇੰਗਲੈਂਡ ਦੀ ਧਰਤੀ ਦਾ ਰਿਹਾ ਔਰ ਪਹਿਲੇ ਨੰਬਰ ਤੇ ਖੜਕਾ ਦੜਕਾ ਔਰ ਪਹਿਲੀ ਰੇਡ ਤੇ ਲੱਗੇ ਜੱਫੇ ਤੇ ਰੀਪਲੇ ਜਿਹੜਾ ਮੰਗਿਆ ਗਿਆ।
ਅਰੀ
ਆ ਮੁੰਡਾ ਗੁਰਵਿੰਦਰ ਮੇਰੇ ਵੀਰੋ ਸੰਧੂ ਪਰਿਵਾਰ ਦਾ।
ਆ ਦੱਸੋ ਜੀ, ਹੋਲਡ ਆ ਪੁਆਇੰਟ, ਪੁਆਇੰਟ ਹੋਲਡ ਹੈ ਪਹਿਲਾ 1.5 ਨੰਬਰ ਵਾਲਾ। ਆ ਕਹਿੰਦੇ ਰਤੀਏ ਦੇ ਲਾਗੇ ਪਿੰਡ ਖੂਨਣ ਹੈ, ਜਿੱਥੇ 2 ਅਗਸਤ ਨੂੰ ਹਰ ਇੱਕ ਸਾਲ ਬਾਬੇ ਟਿੱਬੀ ਵਾਲੇ ਪੀਰ ਦੇ ਨਾਂ ਤੇ ਵੱਡਾ ਮੇਲਾ ਲੱਗਦਾ ਮੇਰੇ ਵੀਰੋ। ਉਹ ਧਰਤੀ ਦਾ ਕਹਿੰਦੇ ਸੰਧੂਆਂ ਦਾ ਮੁੰਡਾ ਗੁਰਵਿੰਦਰ ਸਿੰਘ ਖੂਨਣ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਭਾਸੋਂ ਵਾਲਿਆ, ਤੈਨੂੰ ਦਿੜਬੇ ਵਾਲੇ ਢੀਕਦੇ ਨੇ। ਜੇ ਚੌਥੇ ਸਾਲ ਛਾਜਲੀ ਦਾ ਕੱਪ ਕੁੱਟਣਾ ਨਾ, ਤਾਂ ਤਕੜੇ ਹੋ ਕੇ ਖੇਡਣਾ ਪਊ ਸੰਧੂਆ।
ਹਲ
ਛੇੜ ਕਹਾਣੀ
ਬਈ ਗੁਰਪ੍ਰੀਤ ਹਰੀਕੇ ਦਾ ਭਰਾ ਜਗਸੀਰ ਹਰੀਕੇ ਵੱਲੋਂ ਜਿਹੜੀ ਟੀਮ ਜਿੱਤੂ 500 ਰੁਪਈਆ। ਕਾਲਾ ਲਾਹੜਾ ਛਿੰਦਾ ਪੂੜੀਆ ਪ੍ਰੀਤ ਢੀਂਡਸੇ ਵੱਲੋਂ ਜਿਹੜੀ ਟੀਮ ਜਿੱਤੂ 2100 ਰੁਪਈਆ ਜੀ। ਲਓ ਆਹ ਸੈਮੀਫਾਈਨਲ ਮੈਚ ਦੇ ਵਿੱਚੋਂ।
ਬਈ ਬਾਦਰੋ ਨੋਟਾਂ ਦਾ ਤੇ ਨੋਟਾਂ ਦੀ ਵਰਕਾ ਇੱਕ ਪਾਸੇ ਜੱਸਾ ਤੇ ਦੂਜੇ ਪਾਸੇ ਵਿਜੇ ਭਾਸੋਂ ਵਾਲਾ ਕੁਲਵਿੰਦਰਾ। ਮਨ ਸਿੰਘ ਦੁਲਟ ਆ ਗਿਆ, ਉਹ ਕੋਟਲੀ ਵਾਲਿਆ, ਉਹ ਜੰਜੂਏ, ਮਨ ਸਿੰਘ ਦੁਲਟ ਆ ਗਿਆ, ਸਾਂਭ ਜੇ ਸਾਂਭਿਆ ਜਾਂਦਾ। ਦੜਬੇ ਵਾਲਾ ਬੱਬਰ ਸ਼ੇਰ, ਇੱਕ ਪਾਸੇ ਜੰਜੂਆ ਤੇ ਦੂਜੇ ਪਾਸੇ ਦੁਲਟ ਹੈ। ਉਹ ਠੋਕਦਾ ਜਫਾ ਜੰਜੂਏ ਨੇ ਤੇ ਹੁਣ ਹਰਿਆਣੇ ਵਾਲਾ ਮੁੰਗਾ KABADDI ਪਾਉਣ ਦੇ ਲਈ ਅੱਗੇ ਵੱਲ ਵੱਧਦਾ। ਕਹਿ ਫਿਰ ਫੱਕਰ ਝੰਡੇ ਵਾਲੇ ਸੋਨੀ ਨੂੰ, ਕਹਿ ਫਿਰ ਜੱਸੇ ਨੂੰ, ਕਹਿ ਫਿਰ ਸੱਤੀ ਨੂੰ, ਕਹਿ ਫਿਰ ਧਿਆਨੇ ਨੂੰ। ਉਹ ਸਵਰਨਿਆ
ਲੈ ਵੀ ਦੜਬੇ ਵਾਲੇ ਉਧਰ ਮਾਨ ਸਿੰਘ ਦੁਲਟ ਤੁਹਾਡੇ ਵਾਲਾ ਫੜ ਲਿਆ ਉਹਨਾਂ ਨੇ। ਆਹ ਜੱਫਾ ਤੁਹਾਨੂੰ ਵੀ ਲਾਉਣਾ ਪੈਣਾ ਸੋਨੀ ਫੱਕਰ ਝੰਡਿਆਂ ਵਾਲਿਆ, ਨਾਲ ਨਰਿੰਦਰ ਸਿੰਘ ਘਮਾਣ ਦਾ ਪੁੱਤ ਰਾਣੀਏ ਦਾ ਵੀਰ ਸੱਤੀ ਦੜਬੇ ਵਾਲਾ। ਆਹ ਦੇਖੋ ਫੱਕਰ ਝੰਡਿਆਂ ਵਾਲਾ ਸੋਨੀ ਔਰ ਦੂਸਰੇ ਬੰਨੇ ਇੰਗਲੈਂਡ ਦੇ ਸੀਜ਼ਨ ਦਾ ਚੌਥੇ ਨੰਬਰ ਦਾ ਰੇਡਰ ਪ੍ਰਦੀਪ ਔਰ ਦੂਸਰੇ ਬੰਨੇ ਫੱਕਰ ਝੰਡਿਆਂ ਵਾਲਾ।
ਏ ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ ਕਿੱਥੇ ਆਉਂਦਾ? ਆ ਨਜ਼ਾਰਾ ਕਿੱਥੇ ਆਉਂਦਾ? ਇਹ ਛਾਜਲੀ ਆਉਂਦਾ। ਆਹੀ ਤਾਂ ਚਾਹੁੰਦੀ ਆ ਦੁਨੀਆ, ਤਾਂ ਹੀ ਤਾਂ ਛਾਜਲੀ ਦਾ ਕੱਪ ਦੇਖਣ ਆਉਂਦੀ ਹੈ ਦੁਨੀਆ। ਉਹ ਸਵਰਨਿਆ ਛੇੜ ਕਹਾਣੀ।
ਆ ਤਾਂ ਹੀ ਤੇ ਛਾਜਲੀ ਦਾ ਕੱਪ ਵੱਡੀ ਗਿਣਤੀ ਵਿੱਚ ਦੇਖਣ ਆਉਂਦੀ ਆ ਦੁਨੀਆ। ਔਰ ਸਾਹਮਣੇ ਦੇਖਾਂਗੇ ਪ੍ਰਵੀਨ ਸਮੇਂ ਬੋਪਰ ਪਿੰਡ ਵਾਲਾ ਹੁਸ਼ਿਆਰੇ ਦਾ ਪੇਂਡੂ ਔਰ ਦੂਸਰੇ ਬੰਨੇ ਰੱਤੇ ਥੇ ਦਾ ਕੁਲਵਿੰਦਰ ਇਸ ਸਮੇਂ ਕੋਸ਼ਿਸ਼ ਕਰਦਾ ਤੇ ਨੰਬਰ ਪ੍ਰਵੀਨ ਮੇਰੇ ਵੀ ਉਹ ਦੜਬੇ ਦੀ ਟੀਮ ਦੇ ਲਈ ਅੰਕ ਦਾ ਸ਼ਾਨਦਾਰ ਵਾਧਾ ਕਰ ਗਿਆ। ਭਾਸੋਂ ਵਾਲਾ ਵਿਜੇ ਮੇਰੇ ਵੀਰਿਓ, ਆਓ ਕਿਤੇ ਉਹ ਇਲਾਕਾ ਜਿਸ ਇਲਾਕੇ ਨੇ ਸੁਲਤਾਨ ਰੀ ਪੈਦਾ ਕੀਤੇ ਆ ਸੰਧੂਆ।
ਆਓ ਛੇੜ ਕਹਾਣੀ।
ਆਓ ਕਹਿੰਦੇ ਵਿਜੇ ਭਾਸੋ ਵਾਲਾ KABADDI ਪਾ ਰਿਹਾ ਹੈ। ਮਨ ਸਿੰਘ ਦੁਲਟ ਕੋਲ ਜਾ ਕੇ ਜਾਫੀਆਂ ਨੂੰ ਕੁਝ ਕਹਿ ਕੇ ਆਇਆ, ਉਹ ਦੇਖਿਓ ਕਹਿੰਦਾ ਕਿਤੇ ਹੋਰ ਦਾ ਹੋਰ ਨਾ ਹੋ ਜੇ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਤਿੰਨ ਖਿਡਾਰੀ ਕੈਨੇਡਾ ਖੇਡ ਕੇ ਆਇਆ, ਕਹਿੰਦਾ ਉਹ ਬੇਇੱਜ਼ਤੀ ਹੋ ਜੂਗੀ। ਇੱਕ ਪਾਸੇ ਧਿਆਨਾ ਤੇ ਦੂਜੇ ਪਾਸੇ ਵਿਜੇ ਭਾਸੋ ਵਾਲਾ, ਉਹ ਦੜਬੇ ਵਾਲਾ ਧਿਆਨਾ। ਉਹ ਕਹਿੰਦੇ ਮਨ ਸਿੰਘ ਦੁਲਟ ਨੇ ਘੂਰੀਆਂ ਵੱਟੀਆਂ ਮੁੰਡਿਆਂ ਨੂੰ ਕਿ ਜੱਫਾ ਚਾਹੀਦਾ। ਆਹ ਖੂਨਣ ਵਾਲਾ ਗੁਰਵਿੰਦਰ ਕੈਨੇਡਾ ਦੀ ਧਰਤੀ ਤੇ ਬੱਲੇ ਬੱਲੇ ਕਰਵਾਉਣ ਵਾਲਾ, ਮਾਂ ਖੇਡ KABADDI ਦਾ ਵੱਡਾ ਮੱਲ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। 3 ਤੇ 3.5 ਦਾ ਫਰਕ ਚੱਲ ਰਿਹਾ। ਇੱਕ ਪਾਸੇ ਜੰਜੂਆ ਤੇ ਦੂਜੇ ਪਾਸੇ ਗੁਰਵਿੰਦਰ, ਇੱਕ ਪਾਸੇ ਜੰਜੂਆ ਉਹ ਦੂਜੇ ਪਾਸੇ ਗੁਰਵਿੰਦਰ, ਇੱਕ ਪਾਸੇ ਜੰਜੂਆ ਉਹ ਦੂਜੇ ਪਾਸੇ ਗੁਰਵਿੰਦਰ, ਇੱਕ ਪਾਸੇ ਜੰਜੂਆ ਤੇ ਦੂਜੇ ਪਾਸੇ ਖੂਨਣ ਵਾਲਾ ਗੁਰਵਿੰਦਰ। ਨੰਬਰ ਦੜਬੇ ਲਈ ਜੋੜ ਗਿਆ। ਚਲੋ ਇਹ ਜਵਾਨਾ ਪਾ KABADDI. ਸਾਡਾ ਸ਼ਿੰਦਾ ਪੂਣੀਆਂ ਯਾਰਾਂ ਦਾ ਯਾਰ ਹੈ, ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ 5-500 ਰੁਪਇਆ ਸੰਧੂ ਭਰਾਵਾਂ ਲਈ ਵੱਡਾ ਭੇਜਿਆ, ਮਾਣ ਹੈ ਸ਼ਿੰਦਾ ਪੂਣੀਆਂ ਸਾਡਾ ਭਰਾ। ਆਓ ਇੱਕ ਪਾਸੇ ਸੋਨੀ ਫਕਰ ਝੰਡਿਆਂ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਦੂਜੇ ਪਾਸੇ ਮੁੰਗਾ ਹਰਿਆਣੇ ਵਾਲਾ, ਨੰਬਰ ਆਪਣੀ ਟੀਮ ਨੇ ਜੋੜ ਗਿਆ। ਮਨ ਸਿੰਘ ਤੈਨੂੰ ਚਿੰਬੜਨਗੇ ਓਏ, ਉਹ ਤੈਨੂੰ ਚਿੰਬੜਨਗੇ ਰੱਤਾ ਥੇ ਵਾਲੇ, ਸਾਰਾ ਟੱਬਰੀ ਚਿੰਬੜ ਗਿਆ, ਕੱਲੇ ਨੂੰ ਕੱਲਾ ਓਏ ਸਵਰਨਿਆ ਛੇੜ ਕਹਾਣੀ।
ਆਓ ਕੱਲੇ ਨੂੰ ਕੱਲਾ ਮਨ ਸਿੰਘ ਦੁਲਟ ਹੈ ਦੜਬੇ ਵਾਲਾ ਮੇਰੇ ਵੀਰੋ। ਇਹ ਮੁੰਡਾ ਆਸਟ੍ਰੇਲੀਆ ਦੀ ਧਰਤੀ ਤੇ ਜੰਗ ਕਬੱਡੀ ਕਲੱਬ ਲਈ ਖੇਡਦਾ ਹੈ। Ricky Deol, secretary national kabaddi federation, Baljinder Basi ਉਹਨਾਂ ਦੀ ਟੀਮ ਦੇ ਲਈ। ਪਰ ਹੁਣ ਦੇਖਾਂਗੇ ਪਾਸੋਂ ਵਾਲਾ ਵਿਜੇ ਮੇਰੇ ਵੀਰੋ, ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ 'ਚ ਵਾਧਾ ਹੋਇਆ। ਦੜਬੇ ਦਾ ਸੈੱਟ ਘੁੰਮਦਾ ਹੈ। ਇਹ ਸੈੱਟ ਨੂੰ ਦੁਨੀਆ ਨੇ ਕੰਪਿਊਟਰ ਤੇ ਘੁੰਮਣ ਵਾਲੀ ਚੇਨ ਆਖਿਆ ਮੇਰੇ ਵੀਰੋ। ਹੁਣ ਵੇਖਾਂਗੇ ਕੰਪਿਊਟਰ ਚੇਨ ਘੁੰਮਦੀ ਹੈ ਦੜਬੇ ਦੀ ਧਰਤੀ। ਇੱਕ ਬੰਨੇ ਜੱਸਾ, ਨਾਲ ਧਿਆਨਾ, ਨਾਲ ਸੋਨੀ ਫੱਕਰ ਝੰਡਿਆਂ ਵਾਲਾ ਤੇ ਨਾਲ ਸੱਤੀ ਦੜਬੇ ਦੀ ਧਰਤੀ ਮੇਰੇ ਮਿੱਤਰੋ। ਹੁਣ ਵੇਖਾਂਗੇ ਆਓ
ਆਓ ਡਬਲ ਟੱਚ ਤੇ 5.5 ਤੇ 5 ਨੰਬਰ ਜਿਹੜਾ ਤੁਹਾਡੇ ਰੱਤਾ ਥੇ ਦਾ, ਅੱਧੇ ਅੱਧੇ ਨੰਬਰ ਨਾਲ ਮੈਚ ਅੱਗੇ ਵੱਲ ਵਧਦਾ ਹੋਇਆ। ਇਹ ਨਹੀਂ ਕਹਿ ਸਕਦੇ ਕਿਹੜੀ ਟੀਮ ਨੇ ਜਿੱਤਣਾ, ਕਿਹਨੇ ਹਾਰਨਾ, ਕਿਹਨੇ ਫਾਈਨਲ ਦੇ ਵਿੱਚ ਪੁੱਜਣਾ। ਉਹ ਵੇਖਾਂਗੇ ਪ੍ਰਵੀਨ ਬੋਪਰੀਆ, ਉਹ ਛੋਟਾ ਪਾਲੀ KABADDI ਪਾ ਰਿਹਾ, ਕੋਟਲੀ ਵਾਲਾ, ਬਠਿੰਡੇ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਬਠਿੰਡੇ ਵਾਲਾ ਹਰਖ ਗਿਆ, ਉਹ ਬਠਿੰਡੇ ਵਾਲਾ ਹਰਖ ਗਿਆ, ਉਹ ਬੱਲੇ ਬੱਲੇ ਹੋ ਗਈ। ਹੰਦੇ ਥੋੜੀ ਦੂਰ ਨੇ, ਉਹ ਸਮਾਂ ਬੀਤਦਾ ਹੋਇਆ। ਆ ਨਜ਼ਾਰਾ, ਆ ਨਜ਼ਾਰਾ ਆਹੀ ਤਾਂ ਚਾਹੁੰਦੀ ਹੈ ਦੁਨੀਆ, ਤਾਂ ਹੀ ਤਾਂ ਛਾਜਲੀ ਦਾ ਕੱਪ ਦੇਖਣ ਆਉਂਦੀ ਆ ਦੁਨੀਆ, ਆਹੀ ਤਾਂ ਚਾਹੁੰਦੀ ਆ ਦੁਨੀਆ। ਇਹ ਆ ਕੋਟਲੀ ਵਾਲਾ ਤੇ ਦੂਜੇ ਪਾਸੇ ਬੋਪਰੀਆ ਪ੍ਰਵੀਨ ਹੈ। ਉਹ ਖੜਕਾ ਦੜਕਾ, ਉਹ ਖੜਕਾ ਦੜਕਾ। ਉਹ ਸੰਧੂਆ
ਆ ਜੱਫੇ ਦੇ 500 ਰੁਪਈਆ ਬਾਈ ਕਲੱਬ ਵੱਲੋਂ। ਸੰਧੂ ਜੀ, ਆ ਜੱਫੇ ਤੋਂ ਖੁਸ਼ ਹੋ ਕੇ 500 ਰੁਪਈਆ ਕਲੱਬ ਵੱਲੋਂ।
ਆਓ ਕਲੱਬ ਵੱਲੋਂ 500 ਰੁਪਇਆ ਜੱਫੇ ਲਈ ਕੋਟਲੀ ਵਾਲੇ ਜੀਤ ਲਈ ਪੌਦਾ ਕੀਤਾ ਗਿਆ, ਧੰਨਵਾਦ।
ਜਿਹੜਾ ਇੱਕ ਮਿੰਟ, ਜਿਹੜਾ ਹੋਲਡ ਨੰਬਰ ਸੀ ਉਹ ਰੇਡਰ ਨੂੰ ਦਿੱਤਾ ਗਿਆ। ਪਹਿਲਾ ਹੋਲਡ ਨੰਬਰ ਸੀ ਉਹ ਰੇਡਰ ਦਾ, ਨੋਟ ਕਰਿਓ ਜੀ। ਹੁਣ ਉਹ ਕਹਿੰਦੇ ਸਕੋਰ ਬੋਰਡ 7 ਤੇ 1.5 ਨੰਬਰ ਦਾ ਸੀ ਹੋਲਡ ਜੀ, 1.5 ਨੰਬਰ ਦਾ।
ਲਓ ਸਾਹਮਣੇ ਪ੍ਰਦੀਪ ਮੂੰਗਾ ਮੇਰੇ ਵੀਰੋ, ਹਰਿਆਣੇ ਵਾਲਾ ਇਸ ਸਮੇਂ KABADDI ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਧਿਆ ਹੋਇਆ। ਆ ਚੋਟੀ ਦੀ ਟੱਕਰ ਹੁਣ ਦੇਖਾਂਗੇ, ਫੱਕਰ ਝੰਡਿਆਂ ਵਾਲਾ ਸੋਨੀ ਜਾਂ ਫਿਰ ਸੱਤੀ ਦੜਬੇ ਵਾਲਾ ਜਾਂ ਫਿਰ ਧਿਆਨਾ ਦੜਬੇ ਵਾਲਾ, ਦੇਖੋ ਹੁੰਦੀ ਕਮਾਲ।
ਓਏ ਡਬਲ ਟੱਚ ਹੋ ਗਿਆ ਓਏ, ਡਬਲ ਟੱਚ ਹੋ ਗਿਆ।
ਇਹ ਡਬਲ ਟੱਚ ਮੇਰੇ ਵੀਰੋ।
8.5 ਰੱਤੇ ਥੇ ਦੇ, 5 ਦੜਬੇ ਦੇ। ਓ ਮੈਚ ਪੂਰਾ ਤਕੜਾ। ਇੱਕ ਪਾਸੇ ਖੂਨਣ ਵਾਲਾ ਗੁਰਵਿੰਦਰ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਅੱਜ ਕੋਟਲੀ ਵਾਲੇ ਨੇ ਮੁੱਲ ਮੋੜ ਤੇ, ਅੱਜ ਜੰਜੂਏ ਨੇ ਮੁੱਲ ਮੋੜ ਤੇ। ਸਾਹਮਣੇ ਮੇਰੇ ਵੀਰੋ ਗੁਰਵਿੰਦਰ ਖੂਨਣ ਵਾਲਾ ਹਰਿਆਣੇ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਕੁਲਵਿੰਦਰ ਰੱਤਾ ਥੇ ਦੀ ਧਰਤੀ ਦਾ ਤੇ ਦੂਜੇ ਪਾਸੇ ਗੁਰਵਿੰਦਰ ਹੈ। 8.5 ਤੇ 6, 8.5 ਤੇ 6 ਨਾਲ ਮੁਕਾਬਲਾ ਅੱਗੇ ਵੱਲ ਵਧਦਾ ਹੋਇਆ ਵਿਜੇ ਪਾਸੋਂ ਵਾਲਾ KABADDI ਦੇ ਉਸ ਵਰਿਆ ਛੇੜ ਕਹਾਣੀ।
ਆ ਓਏ ਵਿਜੇ KABADDI ਪਾ ਓਏ ਵਿਜੇ ਨੌਜਵਾਨ ਪਾਸ ਵਾਲਾ ਵਿਜੇ ਮੇਰੇ ਵੀਰੋ, ਆਲ ਰਾਊਂਡਰ ਖੇਡ KABADDI ਦਾ ਔਰ ਨਿੱਕੇ ਕੱਦ ਦਾ ਖਿਡਾਰੀ। ਆ ਕੱਦ ਦੇ ਜਿੰਨੇ ਵੀ ਖਿਡਾਰੀ ਖੇਡਿਆ ਮੇਰੇ ਵੀਰੋ, ਭਾਵੇਂ ਫੁੱਲਾਂਵਾਲ ਦੇ ਸ਼ਿੰਦਰੀ ਦੀ ਗੱਲ ਜਾਂ ਜਗਤਾਰ ਧਨੌਲੇ ਵਰਗੇ ਦੀ ਗੱਲ ਇਸ ਖੇਡ KABADDI ਵਿੱਚ ਹੋਈ ਹੈ। ਹੁਣ ਦੇਖਾਂਗੇ ਪਈ ਹੋਈ KABADDI ਤੇ ਇੱਕ ਬੰਨੇ ਫੱਕਰ ਝੰਡਿਆਂ ਵਾਲਾ ਸੋਨੀ ਔਰ ਦੂਸਰੇ ਬੰਨੇ ਵਿਜੇ ਪਾਸੋਂ ਵਾਲਾ। ਆ ਟੱਕਰ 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 ਇੱਥੇ
ਏ ਇੱਥੇ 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 ਰੱਖ ਓਏ, ਇੱਥੇ ਰੱਖ ਓਏ। 9.5 ਤੇ 6, 9.5 ਤੇ 6। ਮਨ ਸਿੰਘ ਦੁੱਟ ਦੜਬੇ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹੁਣ ਵੇਖਾਂਗੇ ਇੱਕ ਪਾਸੇ ਜੰਜੂਆ, ਇੱਕ ਪਾਸੇ ਮਨ ਸਿੰਘ ਦੁਲਟ ਹੈ। ਆਓ ਕਹਿੰਦੇ ਹੁਣ ਸੰਧੂਆ 9.5 ਤੇ 7। ਪਾਓ KABADDI ਹਰਿਆਣੇ ਵਾਲਿਆ, ਦੜਬੇ ਵਾਲੇ ਉਡੀਕਦੇ ਨੇ ਤੈਨੂੰ, ਦੜਬੇ ਵਾਲੇ ਉਡੀਕਦੇ ਨੇ ਸਵਾਨਿਆ। ਛੇੜ ਕਹਾਣੀ।
ਆ ਓਏ ਪ੍ਰਦੀਪ ਸਾਹਿਬ KABADDI ਪਾ ਓਏ ਪ੍ਰਦੀਪ ਸਿੰਘ। ਇਹ ਆ ਪ੍ਰਦੀਪ ਮੂੰਗਾ ਹਰਿਆਣੇ ਵਾਲਾ ਰੇਡ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵੱਧ ਚੁੱਕਾ ਹੈ। ਆਓ ਦੜਬੇ ਵਾਲਾ ਜੱਸਾ ਇੱਕ ਕੰਨੀ ਤੇ ਹੈ ਔਰ ਦੂਸਰੇ ਬੰਨੇ ਆਓ ਸੱਤੀ ਦੜਬੇ ਦੀ ਧਰਤੀ ਦਾ ਤੇ ਨਾਲ ਗੁਰਧਿਆਨ ਸਿੰਘ ਧਿਆਨਾ ਮੇਰੇ ਵੀਰੋ, ਵੱਡਾ ਤਜਰਬਾ ਲੰਮੇ ਸਮੇਂ ਤੋਂ ਆ ਚੇਨ ਘੁੰਮਦੀ ਹੈ, ਲੰਮੇ ਸਮੇਂ ਤੋਂ ਆ ਚੇਨ ਘੁੰਮਦੀ ਆ, ਪਰ ਡਬਲ ਟੱਚ।
ਆਓ ਡਬਲ ਟੱਚ ਦਾ ਇਸ਼ਾਰਾ। ਆਓ ਪੈ ਗਏ ਭੰਗੜੇ, ਆਓ ਨੱਚ ਪਈ ਦੁਨੀਆ, ਆਓ ਹੋ ਗਿਆ ਖੜਕਾ ਦੜਕਾ, ਆਓ ਹੋ ਗਿਆ ਖੜਕਾ ਦੜਕਾ। ਅਗਲਾ ਮੈਚ ਢੰਡੋਲੀ ਤੇ ਬਛੂਆਣਾ, ਇਹ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਲਾਗੇ ਆ ਜਾਣਗੇ। ਚਲੋ ਇਹ ਖੂਨਣ ਵਾਲਿਆ ਪਾ KABADDI ਗੱਭਰੂਆ, ਸੰਧੂਆਂ ਦਾ ਪੁੱਤ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇਹਦੇ ਚਾਚਾ ਜੀ ਸੀਏ ਸਟਾਫ ਮੇਰੇ ਵੀਰੋ, ਆਓ ਹਰਿਆਣੇ 'ਚ ਥਾਣੇਦਾਰ ਨੇ, ਇਹ ਥਾਣੇਦਾਰਾਂ ਦਾ ਪੁੱਤ ਹੈ। ਇਹਦੇ ਪਿਤਾ ਜੀ, ਇਹਦੇ ਚਾਚਾ ਜੀ ਸੰਧੂ ਭਰਾਵਾਂ ਨਾਲ ਗੂੜਾ ਪਿਆਰ ਰੱਖਦੇ ਆ। ਇਹ ਮੇਰੇ ਵੀਰੋ ਸੰਧੂਆਂ ਦਾ ਮੁੰਡਾ ਤੁਹਾਡੇ ਸਾਹਮਣੇ ਉਂਗਲ ਖੜੀ ਕਰਕੇ ਵਾਪਸ ਵਰਦਾ ਹੋਇਆ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਖੇਡ ਕਹਾਣੀ।
ਆ ਓਏ ਗੱਭਰੂ, ਕੌਣ ਰੇਡ ਪਾਵੇਗਾ? ਗੁਰਵਿੰਦਰ ਖੂਨਣ ਵਾਲਾ, ਪਰਮਜੀਤ ਸਿੰਘ ਕਾਲੇ ਥਾਣੇਦਾਰ ਦਾ ਭਤੀਜਾ, ਗੁਰਚਰਨ ਸਿੰਘ ਚੰਦ ਦਾ ਚੇਲਾ। ਆ ਮੁੰਡੇ ਨੂੰ ਰਤੀਏ ਦੇ ਇਲਾਕੇ ਚੋਂ ਮੇਰੇ ਵੀਰੋ ਇਹਦੇ ਚਾਚੇ ਤਾਇਆਂ ਨੇ, ਇਹਦੇ ਉਸਤਾਦ ਨੇ ਨਹੀਂ ਕੱਢਿਆ ਇਹਨੂੰ, ਸਾਰੇ ਇਲਾਕੇ ਨੇ ਮੇਰੇ ਵੀਰੋ ਆਹ ਤਿਆਰ ਕੀਤਾ ਗੁਰਵਿੰਦਰ ਸਿੰਘ ਖੂਨਣ ਨੂੰ। ਉਹ ਲੋਕ ਜਿਹੜੇ KABADDI ਨੂੰ ਬਹੁਤ ਪਿਆਰ ਕਰਦੇ ਆ, ਉਸ ਇਲਾਕੇ ਦਾ ਮੱਲ ਹੈ ਗੁਰਵਿੰਦਰ। ਪਰ ਸਾਹਮਣੇ ਦੇਖਾਂਗੇ ਵਿਜੇ ਮੇਰੇ ਵੀਰੋ, ਇਸ ਸਮੇਂ ਭਾਦਸੋਂ ਵਾਲਾ KABADDI ਪਾਉਣ ਦੇ ਲਈ ਫੇਰ ਅੱਗੇ ਵੱਲ ਵੱਧ ਚੁੱਕਾ ਹੈ। ਚਾਰ ਜਾਫੀ ਦੜਬੇ ਦੀ ਧਰਤੀ ਦੇ ਤਿਆਰ ਆ, ਫੱਕਰ ਝੰਡਿਆਂ ਵਾਲਾ ਸੋਢੀ ਔਰ ਨਾਲ ਸੱਤੀ, ਨਾਲ ਧਿਆਨਾਂ ਨਾਲ ਜੱਸਾ। ਦੇਖੋ ਟੱਕਰ ਸਿਰੇ ਦੀ ਆ, ਫੱਕਰ ਝੰਡਿਆਂ ਵਾਲਾ ਸੋਢੀ ਤੇ ਵਿਜੇ ਭਾਦਸੋਂ।
ਏ ਮੁਕਾਬਲਾ ਮੁਕਾਬਲਾ, ਲੱਕ ਫੜਿਆ ਹੋਇਆ ਕਿ ਲੱਕ ਟੁੱਟ ਜੂ ਚਰੀ ਦਾ ਟਾਂਡਾ ਓਏ, ਘੁੱਟ ਕੇ ਨਾ ਫੜ ਸੋਨੀਆ। ਉਹ 9 ਤੇ 9.5, 9 ਤੇ 9.5, ਅੱਧੇ ਨੰਬਰ ਤੇ ਫੇਰ ਗਰਾਰੀ ਅੜ ਗਈ, ਅੱਧੇ ਨੰਬਰ ਤੇ ਫੇਰ ਗਰਾਰੀ ਅੜ ਗਈ। ਉਧਰ ਰੁਪਏ ਦੀ KABADDI ਮਨ ਸਿੰਘ ਦੁਲਟ ਤੇ ਦੂਜੇ ਪਾਸੇ ਕੁਲਵਿੰਦਰ ਹੈ ਰੱਤੇ ਥੇ ਵਾਲਾ। ਉਹ 10.5 ਤੇ 9, 10.5 ਤੇ 9 ਦਾ ਅੰਕੜਾ, ਅੱਗੇ ਵੱਲ ਵੱਧਦਾ ਹਰਿਆਣੇ ਵਾਲਾ। ਫੇਰ ਪ੍ਰਦੀਪ ਚੱਲਿਆ ਸੰਧੂਆ, ਛੇੜ ਕਹਾਣੀ।
ਹਰਿਆਣੇ ਵਾਲਾ ਪ੍ਰਦੀਪ ਮੇਰੇ ਵੀਰੋ, ਆ ਮੈਚ ਹੈ, ਇਹਦਾ ਇੰਤਜ਼ਾਰ ਆ ਵੱਡੀ ਗਿਣਤੀ ਵਿੱਚ ਜਿਹੜੇ ਦਰਸ਼ਕ ਪੁੱਜੇ ਹੋਏ ਆ ਉਹਨਾਂ ਨੂੰ ਸੀਗਾ। ਔਰ KABADDI 123 ਦੇ ਜ਼ਰੀਏ ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਮੇਰੇ ਵੀਰੋ ਵੱਡੀ ਗਿਣਤੀ ਵਿੱਚ KABADDI ਪ੍ਰੇਮੀ ਆਨੰਦ ਮਾਣਦੇ ਆ ਚੱਲਦੇ ਹੋਏ ਇਸ ਮੁਕਾਬਲੇ ਦਾ। ਪ੍ਰਦੀਪ ਮੂੰਗਾ ਇੰਗਲੈਂਡ ਦੀ ਧਰਤੀ ਤੇ ਬੱਲੇ ਬੱਲੇ ਕਰਵਾਉਣ ਵਾਲਾ। ਆਓ
ਹੈਲੋ ਹੈਲੋ, ਨੰਬਰ ਆਪਣੀ ਟੀਮ ਲਈ ਜੋੜ ਰਿਹਾ ਹੈ। ਹੁਣ ਤਾਂ ਆਪਾਂ ਕਹਿ ਸਕਦੇ ਆ ਕਿ ਗਰਾਊਂਡ ਦੇ ਚਾਰੇ ਪਾਸੇ ਦੇਖ ਲੈ, ਥਾਂ ਥਾਂ ਬਿਜਲੀ ਦਾ ਬੱਲਬ ਜਗਦਾ।
ਹੈਲੋ ਰਮਨ ਸਾਊਂਡ ਆ ਮਾਈਕ ਵੱਲ ਧਿਆਨ ਦਿਓ ਪਲੀਜ਼।
ਖੜ ਜਾ, ਬੋਲਣ ਦੇ।
ਜਿਹੜਾ ਹੋਲਡ ਵਾਲਾ ਨੰਬਰ ਸੀਗਾ ਰੇਡਰ ਨੂੰ ਦਿੱਤਾ ਗਿਆ ਜੀ, ਨੋਟ ਕਰ ਲਿਓ, ਹੋਲਡ ਵਾਲਾ ਨੰਬਰ ਰੇਡਰ ਨੂੰ ਦਿੱਤਾ ਗਿਆ। ਲਓ ਸਾਹਮਣੇ ਗੁਰਵਿੰਦਰ ਸੰਧੂ ਇਸ ਸਮੇਂ ਖੂਨਣ ਵਾਲਾ KABADDI ਪਾਉਣ ਦੇ ਲਈ ਵਧਿਆ ਹੋਇਆ ਔਰ ਦੂਸਰੇ ਬੰਨੇ ਕੁਲਵਿੰਦਰ ਰੱਤਾ।
ਇਹ 12.5 ਤੇ 10 ਨੰਬਰ ਨੇ। ਹੁਣ ਆਪਾਂ ਕਹਿ ਸਕਦੇ ਆ ਕਿ ਗਰਾਊਂਡ ਦੇ ਚਾਰੇ ਪਾਸੇ ਦੇਖ ਲੈ, ਬਿਜਲੀ ਦਾ ਬੱਲਬ ਜਗਦਾ, ਧੌਰ ਮਾਰ ਕੇ ਸਿੱਟ ਲੈਂਦੇ ਨੇ ਜਿਹੜਾ ਅੱਗੇ ਵਧਦਾ। ਸੰਧੂਆ ਦੁਨੀਆ ਵਾਲੀ ਆਈ ਓਏ, ਮੈਨੂੰ ਰੱਤੇ ਥੇ ਦਾ ਸੈੱਟ ਕੈੜਾ ਲੱਗਦਾ। ਉਹ ਮੁੰਡਿਆ ਸੋਚ ਕੇ ਕੌਡੀ ਪਾਈ ਓਏ, ਮੈਨੂੰ ਰੱਤੇ ਥੇ ਦਾ ਸੈੱਟ ਕੈੜਾ ਲੱਗਦਾ। ਸਰਨਿਆ ਛੇੜ ਕਹਾਣੀ।
ਆ ਰੱਤੇ ਥੇ ਵਾਲੇ ਕੁਲਵਿੰਦਰ ਨੂੰ KABADDI ਪਾਉਣੀ ਪੈ ਗਈ ਆ ਮੇਰੇ ਵੀਰਿਓ। ਆ ਰੱਤੇ ਥੇ ਵਾਲੇ ਕੁਲਵਿੰਦਰ ਨੂੰ, ਜਿਹੜਾ ਤੀਜੇ ਕਬੱਡੀ ਕੱਪ ਦਾ ਛਾਜਲੀ ਦਾ ਏਸੀ ਦਾ ਜੇਤੂ ਬਣਿਆ ਸੀ ਮੇਰੇ ਵੀਰੋ। ਟੌਪ ਦੇ ਜਾਫੀਆਂ ਵਿੱਚ ਵੱਡਾ ਨਾਂ, ਦੋ ਜਾਫੀ ਭਿੜ ਗਏ, ਦੇਖੋ ਦੋ ਜਾਫੀ ਆਓ ਜਾਂਦਾ ਇਧਰਲਾ ਜਾਫੀ।
ਆਓ ਮੁੰਡਾ ਜੱਫੇ ਵੀ ਤਕੜੇ ਲਾ ਗਿਆ, ਆਓ ਰੇਡਾਂ ਵੀ ਤਕੜੀਆਂ ਪਾ ਗਿਆ। 13.5 ਤੇ 10 ਮੇਰੇ ਵੀਰੋ, ਰੱਤੇ ਥੇ ਦੇ 13.5, ਦੜਬੇ ਦੇ 10, ਕੋਟਰੀ ਵਾਲੇ ਜੀਤ ਨਾਲ ਪੰਗਾ। ਉਹ ਦੁਲਟ ਦਾ, ਉਹ ਦੁਲਟ ਦਾ, ਉਹ ਮਨ ਸਿੰਘ ਦਾ। ਇੱਕ ਪਾਸੇ ਜੀਤ ਕੋਟਰੀ ਵਾਲਾ ਤੇ ਦੂਜੇ ਪਾਸੇ ਮਨ ਸਿੰਘ ਦੁਲਟ। ਹੁਣ ਕਹਿੰਦੇ ਮੇਰੇ ਵੀਰੋ 13.5 ਤੇ 11, ਕੁਝ ਵੀ ਹੋ ਸਕਦਾ ਹੈ। ਚਲੋ ਇਹ ਗੱਭਰੂਆ, 14.5 ਤੇ 15 ਦਾ ਮੈਚ ਹੈ। ਜੇ ਆ ਮੁੰਡਾ ਮੁੜਦਾ ਨਾ ਤਾਂ ਰੱਤਾ ਥੇ ਫਾਈਨਲ 'ਚ ਪਹੁੰਚਦੀ ਹੈ। ਹਾਲੇ ਕੁਝ ਵੀ ਹੋ ਸਕਦਾ ਹੈ, ਪਰ ਸਮਾਂ ਦੱਸੂ, ਵਕਤ ਦੱਸੂ। ਸਵਰਨਿਆ ਛੇੜ ਕਹਾਣੀ।
ਹਾਂ, ਕੁਝ ਵੀ ਹੋ ਸਕਦਾ ਕਿ ਹਾਲੇ ਤਾਂ ਤੀਰ ਕਮਾਨ ਚ ਹੈ। ਹੋ ਕੁਝ ਵੀ ਹੋ ਸਕਦਾ ਕਿ ਹਾਲੇ ਤਾਂ ਯਾਰ ਮੈਦਾਨ ਚ ਹੈ। ਹੋ ਕੁਝ ਵੀ ਹੋ ਸਕਦਾ। ਸਿਰ ਪਰ ਸੋਢੀਆਂ ਵਾਲਿਆ, ਆ ਦੇਖੋ ਮਨਪ੍ਰੀਤ ਸਿੰਘ, ਆ ਟੱਕਰ ਦੇਖ, ਆ ਟੱਕਰ ਦੇਖ, ਆ ਟੱਕਰ ਦੇਖ, ਆਓ ਜਾਂਦਾ, ਆ ਜਾਂਦਾ, ਆਓ ਭੰਗੜੇ ਪਾਉਂਦਾ।
ਲੈ ਵੀ ਹੁਣ ਹੈਲੋ, ਲੈ ਵੀ ਹੁਣ ਦੱਸੋ, ਜਿਹੜੇ ਕਹਿੰਦੇ ਸੀ ਮੈਚ ਰਲ ਕੇ ਹੋਊਗਾ, ਰਲ ਕੇ ਤਾਂ ਨਹੀਂ ਹੋਇਆ, ਤਾੜੀ ਤੇ ਲਲਕਰਾ ਛੱਡ ਦਿਓ। ਆ ਆਇਆ ਸਵਾਦ। ਰੱਤਾ ਥੇ ਚੌਥੇ ਸਾਲ ਫਾਈਨਲ ਚ ਪਹੁੰਚ ਗਈ, ਚੌਥੇ ਸਾਲ ਫਾਈਨਲ ਚ ਪਹੁੰਚ ਗਈ ਰੱਤਾ ਥੇ। ਪਹਿਲਾਂ ਤਿੰਨ ਕੱਪ 3 ਸਾਲ ਮੇਰੇ ਵੀਰੋ ਬੈਸਟ ਫਸਟ ਆਉਂਦੇ ਰਹੇ, ਬੈਟ ਜਿੱਤਦੇ ਰਹੇ। ਹੁਣ ਚੌਥੇ ਸਾਲ ਫਾਈਨਲ ਦੇ ਵਿੱਚ ਵੇਖਾਂਗੇ ਉਹ ਸਕੂਟਰੀਆਂ ਬੈਟਰੀਆਂ ਵਾਲੀਆਂ ਕਿੱਧਰ ਨੂੰ ਭੱਜਣਗੀਆਂ। ਉਹਦੇ ਚ ਪੈਟਰੋਲ ਨਹੀਂ ਚੈੱਕ ਹੋਣਾ, ਉਹਦੇ ਚ ਸੁੱਚ ਦੱਬ ਕੇ ਬੈਟਰੀ ਚੈੱਕ ਹੋਣੀ ਆ ਵੀ ਕਿੰਨੀ ਚਾਰਜ ਹੈ, ਕਿੰਨੇ ਕਿਲੋਮੀਟਰ ਚੱਲੂ।
ਹੈਲੋ ਹੈਲੋ ਬਾਈ, ਧੰਨਾ ਮਹਿਲਾ ਚੌਕ ਵਾਲਾ ਜਾਲ ਵਾਲਾ ਬਾਈ, ਉਹਨੂੰ ਬੇਨਤੀ ਹੈ, ਉੱਥੋਂ ਜਾਲ ਟੁੱਟ ਗਿਆ, ਕਿਰਪਾ ਕਰਕੇ ਜਾਲ ਦੀ ਮੁਰੰਮਤ ਕਰਕੇ ਆ।
ਮੈਚ ਤਾਂ ਦੇਖੋ ਕਿੰਨੇ ਤਕੜਿਆ ਜਿੰਦਰਾ, ਮੈਚ ਤਾਂ ਦੇਖ ਕਿੰਨੇ ਤਕੜਿਆ, ਜਾਲ ਤਾਂ ਟੁੱਟਣ ਗਈ, ਕੁਝ ਨਹੀਂ ਹੁੰਦਾ।
ਦਰਸ਼ਕਾਂ ਨੂੰ ਜੋਸ਼ ਵਾਲਾ ਆ ਗਿਆ ਸੀ, ਮੈਚ ਤਕੜਾ ਲੱਗਿਆ ਸੀ।
ਲੈ ਲਓ ਸਵਾਦ, ਪਰ ਧੰਨਵਾਦ ਆ ਰੱਬ ਵਰਗੇ ਦਰਸ਼ਕਾਂ ਦਾ।
ਇਹਦਾ ਨਜ਼ਾਰਾ ਹੈ।
ਇੱਕ ਵੀ ਭਰਾ ਜਿਹੜਾ ਗਰਾਊਂਡ 'ਚ ਨਹੀਂ ਆਇਆ, ਉਹਨਾਂ ਨੇ ਜਾਲ ਟੁੱਟਿਆ ਸੀ, ਆਪਣੇ ਆਪ ਚੱਕ ਕੇ ਲਾ ਲਿਆ।
ਬਾਈ ਦੜਬੇ ਦੀ ਟੀਮ ਆਪਣਾ ਪ੍ਰਾਈਜ਼ ਲੈ ਜਾਓ, ਜਿਹੜੀ ਟੀਮ ਹਾਰ ਗਈ ਹੈ ਦੜਬੇ ਦੀ ਟੀਮ,
8100 ਰੁਪਈਆ ਜਿਹੜਾ ਸੈਮੀਫਾਈਨਲ ਹਾਰਦੀ ਆ ਟੀਮ, ਉਹ ਆਪਣਾ ਨਾਮ ਲੈ ਜੇ। ਆ ਮੀਣਾ ਜਖੇਪਲ ਵਾਲਾ ਆ ਗਿਆ ਉਹ ਇਸ ਵਰਨੇ ਆ, ਇਹਦਾ ਨਾਮ
ਜਿਹੜੀ ਟੀਮ ਜਿੱਤੀ ਹੈ ਉਹ ਵੀ ਆਪਣਾ 2600 ਰੁਪਈਆ ਲੈ ਜੇ।
ਆ ਰੱਤਾ ਤੇ ਦੀ ਟੀਮ 100 ਰੁਪਈਆ ਲੈ ਜਾਓ ਭਰਾਵਾ, ਉੱਥੇ ਜਾ ਕੇ ਫੜਾਇਆ ਜਾਲ ਤੇ। ਰੱਤਾ ਤੇ ਦੀ ਟੀਮ ਬਾਹਰੇ ਬਾਕੀ ਹੈ। ਆ ਮੁੰਡਾ ਆ ਰਿਹਾ ਤੋਂ 100 ਰੁਪਈਆ ਫੜ ਕੇ ਲੈ ਜਾਓ ਕਿਰਾ। ਲੱਖੀ ਜਖੇਪਲ ਵੱਲੋਂ ਦੇਵ ਦਾ ਭਤੀਜਾ ਸੁਰਿੰਦਰ ਜਖੇਪਲ ਸਾਡਾ ਯਾਰ ਹੈ, ਉਹਦੇ ਵੱਲੋਂ।